ਪੰਜਾਬ ਭਾਜਪਾ ਦੇ ਸੀਨੀਅਰ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਤੀਕਸ਼ਣ ਸੂਦ ਨੇ ਕੇਂਦਰੀ ਬਜਟ ਦੋ ਹਜ਼ਾਰ ਛੱਬੀ ਸਤਾਈ ਦੀ ਸ਼ਲਾਘਾ ਕੀਤੀ ਹੈ। ਗੁਰਦਾਸਪੁਰ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇਹ ਬਜਟ ਕਿਸੇ ਵਿਸ਼ੇਸ਼ ਵਰਗ ਦੇ ਲਾਭ ਲਈ ਨਹੀਂ, ਸਗੋਂ ਪੂਰੇ ਦੇਸ਼ ਲਈ ਬਣਾਇਆ ਗਿਆ ਹੈ। ਉਹਨਾਂ ਕਿਹਾ ਕਿ ਮੌਜੂਦਾ ਆਲਮੀ ਹਾਲਾਤ ਨੂੰ ਧਿਆਨ 'ਚ ਰੱਖਦਿਆਂ ਰੱਖਿਆ, ਸਿੱਖਿਆ, ਰੇਲ, ਸੈਮੀਕੰਡਕਟਰ, ਸਨਅਤਾਂ ਅਤੇ ਖੇਤੀਬਾੜੀ ਨੂੰ ਹੱਲਾਸ਼ੇਰੀ ਦੇਣ ਲਈ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ। ਇਸ ਤੋਂ ਇਲਾਵਾ ਦਵਾਈਆਂ ਅਤੇ ਰੋਜ਼ਗਾਰ ਦੇ ਮੌਕੇ ਵਧਾਉਣ ਲਈ ਵੀ ਰਕਮਾਂ ਰੱਖੀਆਂ ਗਈਆਂ ਨੇ। ਤੀਕਸ਼ਣ ਸੂਦ ਨੇ ਕਿਹਾ ਕਿ ਸੂਬਾ ਸਰਕਾਰ ਬਜਟ ਨੂੰ ਲੈ ਕੇ ਭੰਡੀ ਪ੍ਰਚਾਰ ਕਰ ਰਹੀ ਹੈ। ਉਹਨਾਂ ਇਲਜ਼ਾਮ ਲਗਾਇਆ ਕਿ ਆਪ ਸਰਕਾਰ ਨੇ ਪੂੰਜੀਕਾਰੀ ਹੱਦ ਵਧਾਉਣ ਸੰਬੰਧੀ ਕੇਂਦਰ ਨੂੰ ਕੋਈ ਮਤਾ ਭੇਜਿਆ ਹੀ ਨਹੀਂ।
ਵੀਹ ਸੌ ਛੱਬੀ ਸਤਾਈ ਦਾ ਬਜਟ ਪਰਸੋਂ ਆ ਗਿਆ ਔਰ ਉਹਦੇ ਬਾਰੇ ਕਈ ਤਰ੍ਹਾਂ ਦੀਆਂ ਚਰਚਾ ਵੀ ਚੱਲੀਆਂ ਹੈ। ਬਜਟ ਆਪਣੇ ਆਪ 'ਚ ਬਹੁਤ ਇੰਪੋਰਟੈਂਟ ਆ। ਉਹਦਾ ਰੀਜ਼ਨ ਇਹ ਹੈ ਕਿ ਜੋ ਅੱਜ ਕੱਲ੍ਹ ਦੁਨੀਆ ਦੇ ਹਾਲਾਤ ਆ, ਵਿਸ਼ਵ ਦੀ ਜੋ ਸਾਰੀ ਸਥਿਤੀ ਆ, ਬੜੀ ਵੋਲੇਟਾਈਲ ਆ ਔਰ ਪਤਾ ਨਹੀਂ ਉਹ ਇਕਨੋਮੀ ਨੂੰ ਸਟੇਬਲ ਕਰਨਾ ਇੱਕ ਸਭ ਤੋਂ ਵੱਡੀ ਇੰਪੋਰਟੈਂਟ ਚੀਜ਼ ਹੈ। ਔਰ ਜਿਸ ਤਰ੍ਹਾਂ ਨਾਲ ਕਦੀ ਕਦੀ ਵਿੱਚ ਕਹਿ ਦਿੰਦੇ ਆ ਤੀਸਰਾ ਵਿਸ਼ਵ ਯੁੱਧ, ਉਸ ਹਿਸਾਬ ਨਾਲ ਆਪਣੇ ਦੇਸ਼ ਦੀ ਡਿਫੈਂਸ ਨੂੰ ਸਟਰੋਂਗ ਕਰਨਾ।